ਕੁਛ ਸਾਡੇ ਏਰੀਏ 'ਚ ਨੀਵੇਂ ਆ, ਏਰੀਆ ਬਹੁਤ ਨੀਵੇਂ ਪੁਰਾਣੇ ਤੋਂ, ਪਰ ਹੁਣ ਤਾਂ ਬਹੁਤ ਜ਼ਿਆਦਾ ਸੁਧਾਰ ਕਰਤਾ ਵਾ, ਕਿਉਂਕਿ ਪਹਿਲਾਂ ਤਾਂ ਬਹੁਤ ਜ਼ਿਆਦਾ ਪਾਣੀ ਹੁੰਦਾ ਸੀ, ਲੇਕਿਨ ਉਹ ਮੀਂਹ ਜ਼ਰੂਰਤ ਤੋਂ ਜ਼ਿਆਦਾ ਪੈ ਚੁੱਕਾ ਵਾ, ਉਹਦੇ ਕਰਕੇ ਪਾਣੀ ਨਿਕਾਸ ਹੋਣ ਲੱਗੇ 2-3 ਘੰਟੇ ਲੱਗਣਗੇ। ਲਾਈਨਾਂ ਸਾਰੇ ਮੇਨ ਓਵਰ ਹੋ ਚੁੱਕੀਆਂ ਨੇ। ਮੇਰਾ ਜਿਹੜਾ A2 ਪੈਂਦਾ ਵਾਰਡ ਨੰਬਰ 90, ਇਹ 'ਚ ਮੈਂ 6 ਟੀਮਾਂ ਲਾਈਆਂ ਹੋਈਆਂ। ਹਾਂ, ਇੱਕ ਟੀਮ ਘੰਟਾ ਘਰ ਲਾਈ ਆ, ਇੱਕ ਮਸ਼ੀਨ ਬਾਜ਼ਾਰ ਲੱਗੀ ਹੋਈ ਆ, ਇੱਕ ਆਪਣੇ ਸਾਬਣ ਬਾਜ਼ਾਰ ਲਾਈ ਹੋਈ ਆ ਤੇ ਇੱਕ ਆ ਕਰੀਮਪੁਰੇ ਲਾਈ ਹੋਈ ਆ।
ਜੇ ਸਫਾਈ ਪ੍ਰੋਪਰ ਢੰਗ ਨਾਲ ਹੋਈ ਹੁੰਦੀ ਤੇ ਇਹ ਪਾਣੀ ਨਹੀਂ ਭਰਿਆ ਹੁੰਦਾ।
ਇਹਨੂੰ ਸਾਨੂੰ ਕੋਆਪਰੇਟ ਥੋੜ੍ਹਾ ਕਰਨਾ ਹੀ ਪੈਣਾ ਜਾਣੀ ਆਪਣੇ ਏਰੀਆ ਵਾਸੀਆਂ ਨੂੰ। ਤੇ ਅਸੀਂ ਮੁਲਾਜ਼ਮ ਆਪਣੇ 9 ਤੋਂ 5 ਲੱਗੇ ਹੋਏ, ਸਾਡੇ ਹਰ ਜਗ੍ਹਾ ਕੰਮ ਲੱਗੇ ਵੀ ਨਹੀਂ ਵੀ ਕਿਸੇ ਪਬਲਿਕ ਨੂੰ ਗੰਦਾ ਪਾਣੀ ਨਾ ਮਿਲੇ ਤੇ ਜਲਦ ਤੋਂ ਜਲਦ ਪਾਣੀ ਤੋਂ ਰਾਹਤ ਦਿਲਾਈਏ। ਡਸਟਬਿਨ ਲਾਇਆ ਦਾ ਕੂੜਾ ਸਾਰਾ ਡਸਟਬਿਨਾਂ ਵਿੱਚ ਪਾਇਆ ਜਾਵੇ, ਪਰ ਇਹ ਪਬਲਿਕ ਨੂੰ ਸਮਝਾਉਣਾ ਬੜਾ ਮੁਸ਼ਕਿਲ ਆ। ਕਈ ਵਾਰ ਕਹਿ ਚੁੱਕੇ ਵੀ ਆਪਣੇ ਡਸਟਬਿਨਾਂ ਵਿੱਚ ਪਾਇਆ ਪਾਇਆ ਕਰੋ, ਇਹ ਹੁਣ ਕੂੜਾ ਪਾਣੀ ਵਿੱਚ ਤੈਰ ਕੇ ਆ ਚੁੱਕਾ ਵਾ।
ਦੇਖੋ, ਪਹਿਲੇ ਇੱਕ ਵਾਰੀ ਰੇਲਵੇ ਵਾਲਿਆਂ ਨੇ ਨਾ ਇੱਕ ਫਾਟਕ ਆਪਣਾ ਤੋੜ ਕੇ ਨਾ ਉਹ ਪਾਣੀ ਸਾਰਾ ਇੱਧਰ ਆ ਗਿਆ ਸੀਗਾ। ਉਦੋਂ ਫਸਟ ਟਾਈਮ ਸੀਗਾ ਵੀ ਇਹ ਪੂਰਾ ਪ੍ਰੇਮ ਨਗਰ, ਫੀਲਡਗੰਜ, ਇਸਲਾਮਗੰਜ ਇਹ ਸਾਰੇ ਡੁੱਬ ਚੁੱਕੇ ਸੀਗੇ। ਅੱਜ ਤੋਂ ਨੀਅਰ ਅਬਾਊਟ 2-3 ਸਾਲ ਪਹਿਲੇ ਦੀ ਗੱਲ ਹੈ। ਚਲੋ ਟੈਨਿਓਰ ਮੇਰੀ ਨਹੀਂ ਸੀਗੀ, ਹੈਜ਼ ਆਪਣਾ ਫਰਜ਼ ਬਣਦਾ ਹੈਗਾ ਵੀ ਅੱਗੇ ਜਾ ਕੇ ਕੰਮ ਕਰਾਉਣ ਦਾ।
ਲਿਫਾਫੇ ਵਿੱਚ ਭਰਦੇ ਆ, ਸੱਟ ਦੇ ਆਹ ਸੱਟ ਦੋ ਦਰਵਾਜ਼ੇ ਦੇ ਮੂਹਰੇ, ਕਹਿੰਦੇ ਗੇਟ ਦੇ ਮੂਹਰੇ ਸੱਟ ਦੋ, ਉਹ ਸੋਚਦੇ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ, ਪਰ ਨਹੀਂ, ਇਹ ਜ਼ਿੰਮੇਵਾਰੀ ਉਹਨਾਂ ਦੇ ਬਣਦੀ ਹੈ, ਉਹਨਾਂ ਦੇ ਕਰਕੇ ਹੀ ਪ੍ਰੋਬਲਮ ਆਉਂਦੀ ਹੈ।
ਦੇਖ ਸਕਦੇ ਹੋ ਸਾਡੇ ਵੀ ਉਹ ਬਾਹਰ ਲੱਗਾ ਹੋਇਆ ਡਸਟਬਿਨ, ਅਸੀਂ ਮਤਲਬ ਇੱਦਾਂ ਸਾਰੀ ਹਦਾਇਤਾਂ ਦਾ ਫੋਲੋ ਕਰਦੇ ਹਾਂ। ਪਰ ਦੇਖੋ ਐਟ ਲਾਸਟ ਹੁਣ ਜੋ ਆਪਾਂ ਨੂੰ ਲੋਕਾਂ ਦੇ ਉੱਤੇ ਹੀ ਡਿਪੈਂਡ ਕਰਦਾ ਵਾ ਕਿ ਉਹ ਆਪਣਾ ਸ਼ਹਿਰ ਹੈ, Ludhiana ਆਪਣਾ ਸ਼ਹਿਰ ਹੈ, ਆਪਾਂ ਇਹਨੂੰ ਚੰਗਾ ਸਾਫ਼ ਰੱਖੀਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਮੌਨਸੂਨ ਦਾ ਸੀਜ਼ਨ ਹੈ ਤੇ ਮੌਨਸੂਨ ਦੀ ਆਮਦ ਪੰਜਾਬ ਦੇ ਵਿੱਚ ਇੱਕ ਹਫ਼ਤੇ ਪਹਿਲਾਂ ਹੀ ਹੋ ਗਈ ਸੀ, ਜਿਸ ਦੇ ਨਾਲ ਜਿਹੜਾ ਹੈ ਪੰਜਾਬ ਦੇ ਵਿੱਚ ਭਾਰੀ ਜਿਹੜਾ ਹੈ ਮੀਂਹ ਦੇਖਣ ਨੂੰ ਮਿਲ ਰਿਹਾ ਤੇ ਮੀਂਹ ਕਾਰਨ ਜਿਹੜਾ ਹੈ ਜਿਹੜੀ ਸੜਕਾਂ ਨੇ ਪਾਣੀ ਦੇ ਨਾਲ ਭਰ ਜਾਂਦੀਆਂ ਨੇ। ਅਜਿਹੀ ਇੱਕ ਗਲੀ ਦੇ ਵਿੱਚ ਮੈਂ ਮੌਜੂਦ ਹਾਂ, ਦੱਸ ਦਈਏ ਕਿ ਕੂਚਾ ਨੰਬਰ 7 ਗਲੀ ਹੈ ਫੀਲਡਗੰਜ ਦੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜਾ ਹੈ ਪਾਣੀ ਜਿਹੜਾ ਹੈ ਗੋਡੇ ਗੋਡੇ ਤੱਕ ਭਰਿਆ ਹੋਇਆ। ਜਿੱਥੇ ਮੌਨਸੂਨ ਦੇ ਸੀਜ਼ਨ ਦੇ ਵਿੱਚ ਹਰ ਕੋਈ ਮੌਨਸੂਨ ਇੰਜੋਏ ਕਰਦਾ ਹੈ, ਉੱਥੇ ਹੀ ਜਿਹੜਾ ਹੈ ਇਨ 3 ਮਹੀਨਿਆਂ ਦੌਰਾਨ ਜਿਹੜਾ ਹੈ ਇਹਨਾਂ ਕਰਮਚਾਰੀਆਂ ਦਾ ਜਿਹੜਾ ਹੈ ਕੰਮ ਵੱਧ ਜਾਂਦਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, ਡਿਪਾਰਟਮੈਂਟ ਦੇ ਵਿੱਚ ਤੁਹਾਡਾ ਅਹੁਦਾ ਕੀ ਹੈ?
ਸਰ, ਮੈਂ ਜਤਿੰਦਰ ਘਾਬਰੀ, ਏਰੀਆ ਸੁਪਰਵਾਈਜ਼ਰ।
ਜੀ।
ਹਾਂਜੀ।
ਤੇ ਅੱਜ ਸਵੇਰ ਤੋਂ ਬਰਸਾਤ ਦੇਖਣ ਨੂੰ ਮਿਲ ਰਹੀ ਹੈ, 3-4 ਘੰਟਿਆਂ ਦੀ ਬਰਸਾਤ ਦੇ ਵਿੱਚ ਕਿਤੇ ਨਾ ਕਿਤੇ ਹਰ ਏਰੀਆਜ਼ ਜਿਹੜੇ ਨੇ ਪਾਣੀ ਦੇ ਵਿੱਚ ਜਲਮਗਨ ਨਜ਼ਰ ਆ ਰਹੇ ਨੇ, ਤੇ ਕਿਸ ਤਰੀਕੇ ਜਿਹੜਾ ਹੈ ਇਸ ਚੀਜ਼ ਤੋਂ ਨਿਪਟਾਰਾ ਕਰ ਰਹੇ ਹੋ?
ਸਰ, ਐਕਚੁਅਲੀ ਨਾ ਕੁਛ ਸਾਡੇ ਏਰੀਏ 'ਚ ਨੀਵੇਂ ਆ, ਏਰੀਆ ਬਹੁਤ ਨੀਵੇਂ ਪੁਰਾਣੇ ਤੋਂ, ਪਰ ਹੁਣ ਤਾਂ ਬਹੁਤ ਜ਼ਿਆਦਾ ਸੁਧਾਰ ਕਰਤਾ ਵਾ, ਕਿਉਂਕਿ ਪਹਿਲਾਂ ਤਾਂ ਬਹੁਤ ਜ਼ਿਆਦਾ ਪਾਣੀ ਹੁੰਦਾ ਸੀ, ਲੇਕਿਨ ਉਹ ਮੀਂਹ ਜ਼ਰੂਰਤ ਤੋਂ ਜ਼ਿਆਦਾ ਪੈ ਚੁੱਕਾ ਵਾ, ਉਹਦੇ ਕਰਕੇ ਪਾਣੀ ਨਿਕਾਸ ਹੋਣ ਲੱਗੇ 2-3 ਘੰਟੇ ਲੱਗਣਗੇ। ਲਾਈਨਾਂ ਸਾਰੇ ਮੇਨ ਓਵਰ ਹੋ ਚੁੱਕੀਆਂ ਨੇ ਤੇ ਤਕਰੀਬਨ ਮੀਂਹ ਸਾਰੇ ਲੁਧਿਆਣੇ ਏਰੀਏ 'ਚ ਆ। ਮੇਰੇ ਜਿੰਨੇ ਵੀ ਮੁਲਾਜ਼ਮ ਆ ਵੱਖ-ਵੱਖ ਜਗ੍ਹਾ ਜਿੱਥੇ ਪਾਣੀ ਖੜ੍ਹ ਰਿਹਾ, ਅਸੀਂ ਉੱਥੇ ਬੰਦੇ ਲਾਏ ਹੋਏ ਨੇ। ਹਾਂ, ਅਸੀਂ ਆਪਣੀ ਡਿਊਟੀ ਆਪਣੇ ਤਨ ਮਨ ਨਾਲ ਕਰ ਰਹੇ ਹਾਂ।
ਕਿਹੜਾ ਜ਼ੋਨ ਪੈਂਦਾ ਵਾ ਤੁਹਾਡਾ?
ਮੇਰਾ ਜ਼ੋਨ A2 ਪੈਂਦਾ ਜੀ।
A2।
ਹਾਂਜੀ।
ਤੇ ਕਿੰਨੇ ਕੁ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ ਇਸ ਜ਼ੋਨ ਦੇ ਵਿੱਚ ਕੰਮ ਕਰਨ ਦੇ ਵਿੱਚ?
ਮੇਰਾ ਜਿਹੜਾ A2 ਪੈਂਦਾ ਵਾਰਡ ਨੰਬਰ 90, ਇਹ 'ਚ ਮੈਂ 6 ਟੀਮਾਂ ਲਾਈਆਂ ਹੋਈਆਂ।
ਜੀ।
ਹਾਂ, ਇੱਕ ਟੀਮ ਘੰਟਾ ਘਰ ਲਾਈ ਆ, ਇੱਕ ਮਸ਼ੀਨ ਬਾਜ਼ਾਰ ਲੱਗੀ ਹੋਈ ਆ, ਇੱਕ ਆਪਣੇ ਸਾਬਣ ਬਾਜ਼ਾਰ ਲਾਈ ਹੋਈ ਆ ਤੇ ਇੱਕ ਆ ਕਰੀਮਪੁਰੇ ਲਾਈ ਹੋਈ ਆ ਮੇਰੀ।
ਤੇ ਕੂਚੇ ਨੰਬਰ 7 ਦੇ ਵਿੱਚ ਅਸੀਂ ਖੜੇ ਹਾਂ ਕਿ 4 ਘੰਟੇ ਤੋਂ ਲਗਾਤਾਰ ਬਰਸਾਤ ਹੋ ਰਹੀ ਸੀ ਤੇ ਪਾਣੀ ਦਾ ਸਤਰ ਵੀ ਗੋਡੇ ਤੱਕ ਪਾਣੀ ਭਰਿਆ ਹੋਇਆ। ਕਿੰਨਾ ਕੁ ਸਮਾਂ ਲੱਗ ਜਾਂਦਾ ਵੇ ਇਸ ਪਾਣੀ ਨੂੰ ਕੱਢਣ ਦੇ ਵਿੱਚ?
ਦੇਖੋ, ਇਹ ਬਰਸਾਤ ਦੇ ਉੱਤੇ ਪਰ ਜਿੰਨੇ ਜ਼ਿਆਦਾ ਬਰਸਾਤ ਹੁੰਦੀ ਹੈ, ਉਹਨੂੰ ਟਾਈਮ ਥੋੜ੍ਹਾ ਜ਼ਿਆਦਾ ਲੱਗੇਗਾ, ਕਿਉਂਕਿ ਪਾਈਪਲਾਈਨ ਤਾਂ ਉਹੀ ਆ ਜਿਹੜੇ ਪਾਣੀ ਡੇਲੀ ਖਿੱਚਦੀ ਆ, ਲੇਕਿਨ ਹੁਣ ਪਾਣੀ ਜ਼ਰੂਰਤ ਤੋਂ ਜ਼ਿਆਦਾ ਪੈ ਚੁੱਕਾ ਤੇ ਇਹਨੂੰ ਕੱਟਣ ਲਈ ਘੱਟੋ ਘੱਟ 2-2.5 ਘੰਟੇ ਲੱਗਣਗੇ ਇਹਨੂੰ।
ਜੀ, 2-2.5 ਘੰਟੇ। ਤੇ ਗੱਲ ਕਰੀਏ ਕਾਰਨ ਕੀ ਹੈ ਪਿੱਛੋਂ ਐਮਸੀਐਲ ਦੀ ਜਿਹੜੀ ਹੈ ਤਿਆਰੀ ਸਹੀ ਨਹੀਂ ਸੀ ਜਾਂ ਕਾਰਨ ਕੀ ਹੈ? ਕਿਉਂਕਿ ਬਰਸਾਤਾਂ ਦਾ ਮੌਸਮ ਹੈ, 2-3 ਮਹੀਨੇ ਦਾ ਬਿਲਕੁਲ ਲਗਾਤਾਰ ਕੰਮ ਵੱਧ ਹੀ ਜਾਂਦਾ ਹੈ।
ਜੀ ਜੀ, ਇਹ ਤਾਂ 3 ਮਹੀਨੇ ਸਾਡੀ ਪ੍ਰੋਬਲਮ।
ਤੇ ਤਿਆਰੀਆਂ ਜੇ ਪਹਿਲਾਂ ਤੋਂ ਕਰੀਏ ਤਾਂ ਫਿਰ ਕਿਤੇ ਨਾ ਕਿਤੇ ਅੱਜ ਆਪਾਂ ਖੜੇ ਹੋ ਕੇ ਕੰਮ ਕਰਾ ਰਹੇ ਹਾਂ, ਪਰ ਜੇ ਤਿਆਰੀਆਂ ਮੁਕੰਮਲ ਹੋਣ ਤਾਂ ਫਿਰ ਇੰਨਾ ਪਰੇਸ਼ਾਨੀ ਜਿਹੜੀ ਹੈ Ludhiana ਸ਼ਹਿਰ ਵਾਸੀਆਂ ਨੂੰ ਨਾ।
ਨਹੀਂ ਸਰ, ਇਹ ਸਾਰਾ ਪਾਣੀ ਡਿਸਪੋਜ਼ ਜਾਂਦੇ ਆ। ਹੁਣ ਉਹੀ ਗੱਲ ਹੈ ਜੇ ਵੀ ਜਿੰਨਾ ਪਾਈਪਲਾਈਨ ਹੈਗੀ ਆ, ਉਹ ਜ਼ਰੂਰਤ ਤੋਂ ਜ਼ਿਆਦਾ ਫਿਰ ਵੀ ਪਾਣੀ ਖਿੱਚ ਰਹੀ ਆ। ਹੁਣ ਮੀਂਹ ਇੰਨਾ ਲਗਾਤਾਰ ਕੰਟੀਨਿਊ ਪੈ ਚੁੱਕਾ ਵਾ, ਇਹਨੂੰ ਸਾਨੂੰ ਕੋਆਪਰੇਟ ਥੋੜ੍ਹਾ ਕਰਨਾ ਹੀ ਪੈਣਾ ਜਾਣੀ ਆਪਣੇ ਏਰੀਆ ਵਾਸੀਆਂ ਨੂੰ। ਅਤੇ ਅਸੀਂ ਮੁਲਾਜ਼ਮ ਆਪਣੇ 9 ਤੋਂ 5 ਲੱਗੇ ਹੋਏ ਸਾਡੇ ਹਰ ਜਗ੍ਹਾ ਕੰਮ ਲੱਗੇ ਵੀ ਨਹੀਂ ਵੀ ਕਿਸੇ ਪਬਲਿਕ ਨੂੰ ਗੰਦਾ ਪਾਣੀ ਨਾ ਮਿਲੇ ਅਤੇ ਜਲਦ ਤੋਂ ਜਲਦ ਪਾਣੀ ਤੋਂ ਰਾਹਤ ਦਿਲਾਈਏ। ਇਸ ਕਰਕੇ ਵੀ ਰੋਡ ਜਾਲੀ ਸਾਫ਼ ਕਰ ਦਈਏ ਜਿੱਥੇ ਪਾਣੀ ਖੜ੍ਹ ਰਿਹਾ ਵਾ, ਨੀਵੀਂ ਜਗ੍ਹਾ ਸੀਵਰੇਜ ਢੱਕਣ ਚੱਕ ਕੇ ਉਹਨੂੰ ਨਾਲ ਪਾਣੀ ਨੂੰ ਫਟਾਫਟ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਅਸੀਂ।
ਤੇ ਰੋਡ ਜਾਲੀਆਂ ਬਲੌਕ ਹੋਣ ਦਾ ਸਭ ਤੋਂ ਵੱਡਾ ਕਾਰਨ ਕੀ ਦੇਖਦੇ ਹੋ? ਕਿਉਂਕਿ ਹੁਣ ਵੀ ਸਭ ਤੋਂ ਜੇ ਨਜ਼ਰ ਘੁਮਾ ਕੇ ਦੇਖੀਏ ਤਾਂ ਗੰਦਗੀ ਜ਼ਿਆਦਾ ਹੈ ਸੜਕ ਦੇ ਉੱਤੇ।
ਇਹ ਸਰ ਰੋਡ ਜਾਲੀ ਦੀ ਗੰਦਗੀ ਨਹੀਂ ਹੈ, ਇਹ ਬਾਜ਼ਾਰ ਦੀ ਹੈਗੀ ਆ।
ਜੀ।
ਜੇ ਕੂੜਾ ਕਰਕਟ ਜਿਹੜਾ ਹੈਗਾ ਵਾ, ਜਿਹੜਾ ਕੂੜਾ ਕਰਕਟ ਆਉਂਦਾ, ਉਹ ਲੋਕਾਂ ਦੇ ਲਿਫਾਫੇ ਭਰੇ ਪਏ ਨੇ। ਉਹਨਾਂ ਸਹੀ ਤਰੀਕੇ ਨਾਲ ਇਹਨਾਂ ਨਾ ਤਾਂ ਉਹ ਲਗਾਏ ਡਸਟਬਿਨ ਲਗਾਏ। ਜੇ ਡਸਟਬਿਨ ਲਾਇਆ ਤਾਂ ਕੂੜਾ ਸਾਰਾ ਡਸਟਬਿਨਾਂ ਵਿੱਚ ਪਾਇਆ ਜਾਵੇ, ਪਰ ਇਹ ਪਬਲਿਕ ਨੂੰ ਸਮਝਾਉਣਾ ਬੜਾ ਮੁਸ਼ਕਿਲ ਆ। ਕਈ ਵਾਰ ਕਹਿ ਚੁੱਕੇ ਵੀ ਆਪਣੇ ਡਸਟਬਿਨਾਂ ਵਿੱਚ ਪਾਇਆ ਕਰੋ, ਉਹ ਹੁਣ ਕੂੜਾ ਪਾਣੀ ਵਿੱਚ ਤੈਰ ਕੇ ਆ ਚੁੱਕਾ ਵਾ।
ਪਿੱਛੇ ਜਿਹੜੇ ਆਪਣੇ ਕਮਿਸ਼ਨਰ ਸਾਹਿਬ ਹੈ, ਉਹਨਾਂ ਦੇ ਵੱਲੋਂ ਜਿਹੜਾ ਹੈ ਇੱਕ ਉਪਰਾਲਾ ਵੀ ਕੀਤਾ ਗਿਆ ਕਿ ਜਿਹੜੇ ਦੁਕਾਨਦਾਰ ਨੇ ਬਾਹਰ ਆਪਣੇ ਫਾਸਟ ਫੂਡ ਦੇ ਰੇਹੜੀਆਂ ਨੇ ਜਾਂ ਜੋ ਵੀ ਵੈਂਡਰਸ ਨੇ ਬਾਹਰ ਇੱਕ ਡਸਟਬਿਨ ਰੱਖਣ। ਫਿਰ ਵੀ ਕੀ ਲੱਗਦਾ ਹੈ ਕਿ ਉਹ ਚੀਜ਼ ਮੁਕੰਮਲ ਤੌਰ ਤੇ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ?
ਉਹ ਜਾਂ ਕਮਿਸ਼ਨਰ ਸਾਹਿਬ ਦੇ ਜਾਂ ਬੋਲਣ ਕਰਨ ਤੋਂ ਬਾਅਦ ਆਰਡਰ ਕੀਤੇ ਉਹਨਾਂ ਨੇ, ਉਸ ਤੋਂ ਬਾਅਦ 50% ਫਰਕ ਪਿਆ ਵਾ।
ਜੀ, 50%।
ਹਾਂਜੀ, ਪਰ ਪਬਲਿਕ ਨੂੰ ਹਲੇ ਉਹ ਬਹੁਤ ਟਾਈਮ ਲੱਗੇਗਾ। ਸਾਨੂੰ ਉਹਨੂੰ ਇਹ ਨਹੀਂ ਪਤਾ ਵੀ ਇਹ ਜਿਹੜੇ ਪ੍ਰੋਬਲਮ ਆ, ਇਹ ਉਹਨਾਂ ਦੇ ਲਈ ਆ, ਇਹ ਕੂੜਾ ਉਹਨਾਂ ਲਈ ਪ੍ਰੋਬਲਮ ਆ, ਉਹਨਾਂ ਦਾ ਕੂੜਾ ਉਹਨਾਂ ਲਈ ਪ੍ਰੋਬਲਮ ਆ ਚੁੱਕਾ। ਜੇ ਉਹ ਸਹੀ ਤਰੀਕੇ ਨਾਲ ਉਹਨਾਂ ਨੂੰ ਡਸਟਬਿਨ 'ਚ ਪਾਉਣ ਤਾਂ ਨੈਚੁਰਲ ਆ ਕੇ ਕੂੜਾ ਹੋਏਗਾ ਨਹੀਂ, ਪਾਣੀ ਤਾਂ ਆਰਾਮ ਨਾਲ ਨਿਕਲ ਜਾਏਗਾ। ਜੇ ਰੋਡ ਜਾਲੀ ਵਿੱਚ ਫਸੂਗਾ ਕੂੜਾ, ਫਸੂਗਾ, ਲਿਫਾਫੇ ਫਸਣਗੇ, ਜਿਹੜੇ ਕੁਛ ਪੋਲੀਥੀਨ ਵਿੱਚ ਪਾਉਂਦੇ ਨੇ, ਇਹ ਜਿਹੜਾ ਲਿਫਾਫੇ ਵਿੱਚ ਪਾਉਂਦੇ ਆ, ਸਾਈਡ ਦੇ ਆਹ ਸਾਈਡ ਤੋਂ ਦਰਵਾਜ਼ੇ ਦੇ ਮੂਹਰੇ, ਕਹਿੰਦੇ ਗੇਟ ਦੇ ਮੂਹਰੇ ਸਾਈਡ ਤੋਂ, ਉਹ ਸੋਚਦੇ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ, ਪਰ ਨਹੀਂ, ਇਹ ਜ਼ਿੰਮੇਵਾਰੀ ਉਹਨਾਂ ਦੇ ਬਣਦੀ ਹੈ, ਉਹਨਾਂ ਦੇ ਕਰਕੇ ਹੀ ਪ੍ਰੋਬਲਮ ਆਉਂਦੀ ਜ਼ਿਆਦਾ।
ਜੀ, ਤੇ ਹੁਣ ਜਿਹੜੇ ਕਰਮਚਾਰੀ ਲੱਗੇ ਹੋਏ ਨੇ, ਕਿਤੇ ਨਾ ਕਿਤੇ ਕਾਫੀ ਮਿਹਨਤ ਦਾ ਵੀ ਕੰਮ ਹੈ ਤੇ ਪਹਿਲਾਂ ਵੀ ਅਸੀਂ ਦੇਖਿਆ ਵਾ ਕਿ ਕਈ ਵਾਰੀ ਕਰਮਚਾਰੀ ਮੈਨਹੋਲ ਦੇ ਵਿੱਚ ਵੜਦੇ ਨੇ। ਹੁਣ ਤਾਂ ਸੁਪਰ ਸੈਂਸ਼ਨ ਮਸ਼ੀਨਾਂ ਨੇ, ਕੰਮ ਆਸਾਨ ਹੋ ਗਿਆ ਵਾ।
ਹਾਂ ਸਰ, ਹੁਣ ਤਾਂ 100% ਸਾਰਾ ਕੰਮ ਮਸ਼ੀਨਾਂ ਨਾਲ ਹੀ ਹੋ ਰਿਹਾ ਵਾ, ਕਿਉਂਕਿ ਸਾਨੂੰ ਪਤਾ ਵੀ ਇੱਥੇ ਪ੍ਰੋਬਲਮ ਆ ਰਹੀ ਆ ਜਾਂ ਸਾਨੂੰ ਝਾਂਪ ਹੈਗੀ ਆ, ਝਾਂਪ ਨਾਲ ਗਾਰ ਕੱਢਦੇ। ਜਦੋਂ ਝਾਂਪ ਨਾਲ ਸਾਡੀ ਗਾਰ ਨਹੀਂ ਨਿਕਲਦੀ ਤਾਂ ਅਸੀਂ ਆਪਣੇ ਸੀਨੀਅਰ ਅਫਸਰ ਨੂੰ ਕਹਿ ਦਈਦਾ, ਸਰ ਸਾਨੂੰ ਸੁਪਰ ਸਾਈਨ ਲਵਾ ਦਿਓ, ਤੇ ਉਹ 1-2 ਦਿਨ ਦੇ ਅੰਦਰ ਅਰੇਂਜਮੈਂਟ ਕਰ ਦਿੰਦੇ ਨੇ।
ਜੀ, ਤੇ ਹੁਣ ਜਿਹੜਾ ਇਹ ਬਰਸਾਤੀ ਪਾਣੀ ਹੈ, ਜੇ 2-2.5 ਘੰਟੇ ਦੇ ਵਿੱਚ ਨਹੀਂ ਨਿਕਲਦਾ ਵੈ ਤੇ ਕਿਸ ਤਰੀਕੇ ਪਾਣੀ ਕੱਢਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ?
ਪਾਣੀ ਦੀ ਚਾਲ ਤਾਂ ਪਾਣੀ ਦੀ ਰਹਿਣੀ ਆ, ਪਰ ਮੇਰੇ ਵੱਲੋਂ ਜਿਹੜਾ ਹੈਗਾ, ਮੇਰੇ ਮੁਲਾਜ਼ਮ ਜਦ ਤੱਕ ਰਹਿਣੇ, ਜਦ ਤੱਕ ਇਹ ਪਾਣੀ ਇੱਥੋਂ ਨਹੀਂ ਨਿਕਲੇਗਾ। ਚਾਹੇ 2 ਘੰਟੇ ਲੱਗਣ, 4 ਘੰਟੇ ਲੱਗਣ, ਮੇਰੇ ਮੁਲਾਜ਼ਮ ਇੱਥੇ ਹੀ ਰਹਿਣਗੇ, ਕਿਉਂਕਿ ਉਹਨਾਂ ਰੋਡ ਜਾਲੇ ਵਿੱਚ ਮੂਹਰੇ ਕਚਰਾ ਆਏਗਾ, ਉਹ ਸਾਫ਼ ਕਰਨਗੇ। ਜੇ ਦੇਖਿਆ ਵੀ ਪਾਣੀ ਥੋੜ੍ਹਾ ਤੇਜ਼ ਨਾ ਵੀ ਢੱਕਣ ਖੋਲ੍ਹਣ ਦੀ ਜ਼ਰੂਰਤ ਹੈ ਪਾਣੀ ਦੇ ਵਿੱਚ ਤਾਂ ਖੋਲਾਂਗੇ, ਨਹੀਂ ਬਰਕਾ ਇੱਦਾਂ ਨਹੀਂ ਖੋਲਾਂਗੇ, ਲੇਕਿਨ ਰੋਡ ਜਾਲੀ ਸਾਰੀ ਸਾਫ਼ ਕਰਾਂਗੇ ਅਸੀਂ।
ਸੋ ਬਹੁਤ ਬਹੁਤ ਧੰਨਵਾਦ। ਇਹ ਸੀਗੇ ਜਿਹੜੇ ਏਰੀਆ ਸੁਪਰਵਾਈਜ਼ਰ ਨੇ। ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜਾ ਹੈ ਸਵੇਰ ਤੋਂ ਹੀ ਲਗਾਤਾਰ ਜਿਹੜੇ ਮੀਂਹ ਪੈ ਰਿਹਾ ਸੀ, ਜਿਸ ਕਾਰਨ ਕਾਫੀ ਸੜਕਾਂ ਨੇ ਪੂਰੇ ਸ਼ਹਿਰ ਦੇ ਵਿੱਚ ਅਜੇ ਭਰ ਚੁੱਕੀਆਂ ਨੇ, ਗੋਡੇ ਗੋਡੇ ਪਾਣੀ ਕਈ ਏਰੀਆਜ਼ ਦੇ ਵਿੱਚ ਨੇ। ਜਿਹੜਾ ਨੀਵੇਂ ਏਰੀਆਜ਼ ਦੇ ਵਿੱਚ ਤਾਂ ਜ਼ਿਆਦਾ ਜਿਹੜੀ ਹੈ ਲੋਕਾਂ ਨੂੰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖ ਸਕਦੇ ਹੋ ਇੱਕ ਵਿਅਕਤੀ ਜਿਹੜਾ ਹੈ ਉਹਦੇ ਗੋਡੇ ਤੱਕ ਜਿਹੜਾ ਪਾਣੀ ਆਇਆ ਹੋਇਆ ਵਾ, ਉਹ ਆਂਦੇ ਹੋਏ ਨਜ਼ਰ ਆ ਰਿਹਾ। ਪਰ ਕਿਤੇ ਨਾ ਕਿਤੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਇਸ ਮੌਨਸੂਨ ਸੀਜ਼ਨ ਦੇ ਵਿੱਚ। ਪਰ ਉੱਥੇ ਹੀ ਜਿਹੜੇ ਇਹ ਕਰਮਚਾਰੀ ਨੇ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਜਿੱਦਾਂ ਕਿ ਸੁਪਰਵਾਈਜ਼ਰ ਸਾਹਿਬ ਨੇ ਦੱਸਿਆ ਕਿ ਇਸ 2-2.5 ਘੰਟੇ ਜਿਹੜਾ ਹੈ ਇਸ ਪਾਣੀ ਨੂੰ ਕੱਢਣ ਦੇ ਵਿੱਚ ਲੱਗਣਾ ਵਾ ਤੇ ਉਸ ਤੋਂ ਬਾਅਦ ਜਿਹੜਾ ਹੈ ਰੋਡ ਕਲੀਅਰ ਹੋ ਜਾਵੇਗੀ ਤੇ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆ ਰਹੀ ਹੈ ਉਸ ਦਾ ਨਿਪਟਾਰਾ ਹੋ ਜਾਵੇ। ਜਿਹੜੇ ਦੁਕਾਨਦਾਰ ਨੇ ਉਹ ਵੀ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਇਹ ਹਾਲਾਤ ਕਦੋਂ ਦੇ ਬਣੇ ਹੋਏ ਨੇ ਇੱਥੇ ਜਾਂ ਹਰ ਵਾਰੀ ਜਿਹੜਾ ਹੈ ਮੌਨਸੂਨ ਦੇ ਵਿੱਚ ਇਹੀ ਹਾਲਾਤ ਬਣਦੇ ਨੇ?
ਸਰ, ਇੱਥੇ ਪਾਣੀ ਤਾਂ ਖੜ੍ਹਦਾ ਵਾ, ਪਰ ਪਹਿਲਾਂ ਨਾਲੋਂ ਮੈਂ ਇਹ ਦੱਸਣਾ ਚਾਹੂੰਗਾ ਕਿ ਹੁਣ ਥੋੜ੍ਹਾ ਸੁਧਾਰ ਹੈਗਾ ਵਾ। ਇਹ ਨਹੀਂ ਕਿ ਕਹਿ ਸਕਦੇ ਕਿ ਆਪਾਂ ਨਹੀਂ। ਬਾਕੀ ਅੱਜ ਬਾਰਿਸ਼ ਵੀ ਬਹੁਤ ਜ਼ਿਆਦਾ ਪਈ ਹੈ, ਸਭ ਨੂੰ ਪਤਾ ਹੀ ਹੈ। ਅਤੇ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਪਾਣੀ ਨਿਕਾਸੀ ਨਹੀਂ ਸੀਗੀ, ਪਰ ਹੁਣ ਨਿਕਾਸੀ ਹੈਗੀ ਹੈ। ਹਾਂ, ਇਹ ਹੈ ਕਿ ਹੁਣ ਦੇਖੋ ਹਰ ਚੀਜ਼ ਨੂੰ ਟਾਈਮ ਤਾਂ ਲੱਗਦਾ ਹੀ ਹੈ ਜੀ। ਜਿੰਨਾ ਵੀ ਹੁਣ ਜਿੰਨਾ ਬਾਰਿਸ਼ ਪਈ ਹੈ, ਇਹ ਤਾਂ ਕੋਈ ਹੈ ਨਹੀਂ ਜਾਦੂ ਹੈ ਕਿ ਇੱਕਦਮ ਪਾਣੀ ਸਾਫ਼ ਹੋ ਜਾਏਗਾ। ਉਹਨੂੰ ਟਾਈਮ ਤਾਂ ਲੱਗਦਾ ਹੀ ਹੈ ਹਰ ਚੀਜ਼ ਨੂੰ। ਬਾਕੀ ਉਹਨੂੰ ਲੱਗੇ ਹੋਏ ਨੇ, ਕਰਮਚਾਰੀ ਲੱਗੇ ਹੋਏ ਨੇ ਤੇ ਉਹ ਆਪਣਾ ਕੰਮ ਪੂਰਾ ਕਰ ਰਹੇ ਨੇ।
ਤੇ ਇੱਕ MCL ਦੇ ਵੱਲੋਂ ਜਿਹੜਾ ਹੈ ਇੱਕ ਉਪਰਾਲਾ ਕੀਤਾ ਗਿਆ ਸੀ, ਲੋਕਾਂ ਨੂੰ ਜਿਹੜੇ ਆਰਡਰ ਦਿੱਤੇ ਗਏ ਸੀ ਕਿ ਆਪਣੇ ਸ਼ਾਪਸ ਦੇ ਬਾਹਰ ਡਸਟਬਿਨ ਰੱਖੇ ਜਾਣ ਤਾਂ ਕਿ ਜਿਹੜਾ ਹੈ ਗੰਦਗੀ ਤੋਂ ਨਿਜਾਤ ਮਿਲੇ। ਕੀ ਉਹ ਆਰਡਰ ਜਿਹੜੇ ਸੀਗੇ ਸਹੀ ਲਿੱਤੇ ਗਏ ਨੇ?
ਬਿਲਕੁਲ ਸਰ, ਉਹ ਤਾਂ ਦੇਖ ਸਕਦੇ ਹੋ ਸਾਡੇ ਵੀ ਉਹ ਬਾਹਰ ਲੱਗਾ ਹੋਇਆ ਡਸਟਬਿਨ। ਅਸੀਂ ਮਤਲਬ ਇੱਦਾਂ ਸਾਰੀ ਹਦਾਇਤਾਂ ਦਾ ਫੋਲੋ ਕਰਦੇ ਹਾਂ। ਪਰ ਦੇਖੋ ਐਟ ਲਾਸਟ ਹੁਣ ਜੋ ਆਪਾਂ ਨੂੰ ਲੋਕਾਂ ਦੇ ਉੱਤੇ ਹੀ ਡਿਪੈਂਡ ਕਰਦਾ ਵਾ ਕਿ ਉਹ ਆਪਣਾ ਸ਼ਹਿਰ ਹੈ, Ludhiana ਆਪਣਾ ਸ਼ਹਿਰ ਹੈ, ਆਪਾਂ ਇਹਨੂੰ ਚੰਗਾ ਸਾਫ਼ ਰੱਖੀਏ, ਚੰਗੀ ਇਹਦੇ ਮਤਲਬ ਜਿਹੜੀ ਉਹ ਨੀਟ ਐਂਡ ਕਲੀਨ ਰੱਖੀਏ ਉਹਨੂੰ, ਅਤੇ ਆਪਾਂ ਮਤਲਬ ਤਾਂ ਹੀ ਅੱਗੇ ਡਿਵੈਲਪਮੈਂਟ ਵੱਲ ਚੱਲ ਸਕਦਾ। ਸਰਕਾਰ ਤਾਂ ਦੇਖੋ ਸਾਥ ਮੰਗਦੀ ਹੈ, ਹੁਣ ਸਾਥ ਤਾਂ ਆਪਾਂ ਲੋਕਾਂ ਨੂੰ ਹੀ ਦੇਣਾ। ਜੇ ਆਪਾਂ ਸਹੀ ਚੱਲਾਂਗੇ ਤਾਂ ਸਰਕਾਰ ਦਾ ਕੰਮ ਸਹੀ ਚੱਲੇਗਾ।
ਕੀ ਲੱਗਦਾ ਹੈ ਜਿਹੜੀ ਰੋਡ ਜਾਲੀਆਂ ਬਣਾਈਆਂ ਗਈਆਂ ਨੇ ਬਰਸਾਤੀ ਸੀਜ਼ਨ ਦੇ ਲਈ, ਪਾਣੀ ਦਾ ਪ੍ਰੋਪਰ ਡਰੇਨੇਜ ਹੋ ਸਕੇ, ਉਹ ਭਰ ਜਾਂਦੀਆਂ ਨੇ। ਜੇ ਆਮ ਜਨਤਾ ਵੀ ਥੋੜ੍ਹਾ ਜਿਹਾ ਸਹਿਯੋਗ ਕਰੇ ਸਰਕਾਰ ਦੇ ਨਾਲ, ਜਿਹੜੀ ਡਰੇਨੇਜ ਨੇ ਘਰ ਦੇ ਬਾਹਰ, ਉਹਨਾਂ ਨੂੰ ਸਾਫ਼ ਸਫਾਈ ਕੀਤੀ ਜਾਵੇ, ਤਾਂ ਕੀ ਲੱਗਦਾ ਕਿ ਇਹ ਜਿਹੜੇ ਪਾਣੀ ਦੀ ਸਮੱਸਿਆ ਆ ਰਹੀ ਹੈ, ਇਸ ਤੋਂ ਨਿਜਾਤ ਮਿਲ ਸਕਦੀ ਹੈ?
ਹਾਂ ਸਰ, ਉਹ ਤਾਂ ਓਬਵੀਅਸ ਹੈ ਜੀ, ਹਰ ਚੀਜ਼ ਇੱਕ ਜਿੱਦਾਂ ਕਹਿ ਲਓ, ਚਾਹੇ ਜਾਲੀ ਹੈ ਚਾਹੇ ਕੋਈ ਵੀ, ਹਰ ਚੀਜ਼ ਸਰਵਿਸ ਤਾਂ ਮੰਗਦੀ ਹੈ। ਚਾਹੇ ਆਪਾਂ ਫੋਨ ਕੋਈ ਵੀ ਅਪਲਾਇੰਸ ਯੂਜ਼ ਕਰਦੇ ਹਾਂ, ਕੁਛ ਵੀ ਕਰਦੇ ਹਾਂ, ਸਰਵਿਸ ਤਾਂ ਹਰ ਚੀਜ਼ ਮੰਗਦੀ ਹੈ ਜੀ। ਹੁਣ ਟਾਈਮ ਬੀਇੰਗ ਜਿੱਦਾਂ ਕਹਿ ਲਓ ਬਾਰਿਸ਼ ਹੈ, ਇੱਕਦਮ ਪਾਣੀ ਇਕੱਠਾ ਹੋ ਜਾਂਦਾ, ਜੇ ਉਹ ਬਾਏ ਟਾਈਮ ਬਾਏ ਟਾਈਮ ਸਾਫ਼ ਹੁੰਦੇ ਰਹਿਣਗੇ ਤਾਂ ਉਹ ਨਿਕਾਸੀ ਉਨੀ ਜਲਦੀ ਹੋ ਜਾਏਗੀ। ਉਹ ਤਾਂ ਸਹੀ ਹੈ ਜੀ, ਉਹ ਕੋਈ ਐਸੀ ਗੱਲ ਨਹੀਂ ਹੈਗੀ।
ਸਰ, ਤੁਹਾਡਾ ਏਰੀਆ ਪੈਂਦਾ ਵਾ?
ਨਹੀਂ, ਮੇਰਾ ਏਰੀਆ ਤੇ ਨਹੀਂ ਪੈਂਦਾ, ਪਰ ਗੁਰੂ ਘਰ ਇੱਥੇ ਹੈ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ। ਮੈਂ ਇਸੇ ਕਰਕੇ ਮੇਅਰ ਸਾਹਿਬ ਮੈਡਮ ਨੂੰ ਵੀ ਉਸੇ ਦਿਨ ਅਪੀਲ ਕੀਤੀ ਸੀਗੀ, ਮੈਡਮ ਜਿਹੜੇ ਗੁਰੂ ਘਰ ਜਾ ਰਹੇ ਆ ਉਹ ਦੇਖੋ ਕਿੰਨੇ ਪਾਣੀ 'ਚ ਜਾਓਗੇ, ਉੱਥੇ ਪਾਣੀ ਜਿਹੜਾ ਹੈਗਾ ਨਾ ਉਹ ਇੱਥੇ ਤੱਕ ਆਉਂਦਾ ਹੈਗਾ। ਕਿਆ ਇੱਕ ਹਿਊਮਨ ਕਹਿ ਲਓ, ਇੱਕ ਇਨਸਾਨੀਅਤ ਦੇ ਨਾਤੇ ਗੁਰੂ ਘਰ ਦਾ ਧਿਆਨ ਰੱਖਣਾ ਬਹੁਤ ਆਪਣਾ ਫਰਜ਼ ਹੈ।
ਨਹੀਂ, ਕਾਰਨ ਕੀ ਹੈ? ਹੁਣ ਕਰਮਚਾਰੀ ਤਾਂ ਲੱਗੇ ਹੋਏ ਨੇ, ਗੋਡੇ ਗੋਡੇ ਪਾਣੀ ਸੀਗਾ, ਹੁਣ ਪਾਣੀ ਜਿਹੜਾ ਪਾਣੀ ਦਾ ਨਿਕਾਸ ਵੀ ਹੋ ਚੁੱਕਿਆ ਵਾ। ਤਿਆਰੀਆਂ ਪੂਰੀਆਂ ਨਹੀਂ ਹੁੰਦੀਆਂ ਨੇ ਕਾਰਪੋਰੇਸ਼ਨ ਦੇ ਵੱਲੋਂ, ਕਿਉਂਕਿ ਜਿਹੜਾ ਕੰਟਰੋਲ ਦੇ ਲਈ ਜਿਹੜਾ ਹੜ੍ਹ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਵੀ ਨੰਬਰ ਜਾਰੀ ਕਰ ਦਿੱਤੇ ਗਏ, ਬਟ ਜੇ ਤਿਆਰੀਆਂ ਮੁਕੰਮਲ ਹੋਣ ਤਾਂ ਫਿਰ ਇਹ ਹਾਲਾਤ ਨਾ ਭੁਗਤਣੇ ਪੈਣ ਲੋਕਾਂ ਨੂੰ। ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆ ਰਹੀ ਹੈ, ਕਾਰਨ ਕੀ ਹੈ?
ਦੇਖੋ, ਮਾਨਸੂਨ ਤੋਂ ਪਹਿਲੇ ਹਮੇਸ਼ਾ ਹੀ ਕੀ ਹੁੰਦਾ ਸੀਗਾ, ਜਦੋਂ ਮਾਨਸੂਨ ਆਣਾ ਨਾ ਉਸ ਤੋਂ ਪਹਿਲੇ ਹਰ ਵਾਰਡਾਂ ਨੂੰ ਪੰਜ ਪੰਜ ਬੰਦੇ ਦਿੱਤੇ ਜਾਂਦੇ ਸੀਗੇ ਵੀ ਮਾਨਸੂਨ ਆਉਣ ਤੋਂ ਪਹਿਲੇ ਹੀ ਹੈ ਨਾ ਸਫਾਈਆਂ ਪ੍ਰੋਪਰ ਢੰਗ ਨਾਲ, ਹਰ ਲਾਈਨ ਦੀ ਪ੍ਰੋਪਰ ਢੰਗ ਨਾਲ ਸਫਾਈ ਹੋ ਜਾਵੇ ਤਾਂ
ਤਾਂ ਹੁਣ ਵੀ ਪ੍ਰੋਪਰ ਹੋ ਰਹੀ ਹੈ, ਹੁਣ ਤਾਂ ਉਹ ਕਰਦੇ ਪਏ ਨੇ ਸਫਾਈ।
ਪਰ ਸਫਾਈ ਹੋਣ ਦੇ ਬਾਵਜੂਦ ਵੀ ਫਿਰ ਪਾਣੀ ਦੀ ਨਿਕਾਸੀ ਕਿਉਂ ਨਹੀਂ ਹੈ?
ਤੁਸੀਂ ਦੱਸੋ ਨਾ, ਤੁਸੀਂ ਕਾਉਂਸਲਰ ਹੋ, ਮੇਅਰ ਸਾਹਿਬਾਨ ਨੂੰ ਮਿਲਦੇ ਹੋ, ਕਾਰਨ ਕੀ ਹੈ ਫਿਰ ਲੋਕਾਂ ਨੂੰ ਪਰੇਸ਼ਾਨੀ ਆ ਕਿਉਂ ਰਹੀ ਹੈ? ਇਹ ਸਿਰਫ ਸਾਨੂੰ ਦਿਖ ਰਿਹਾ ਵਾ ਕਿ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ ਨੇ?
ਨਹੀਂ, ਦਿਖਦੀ ਹੋਣੀ, ਬੇਸ਼ੱਕ ਦਿਖਦੀ ਹੋਣੀ, ਇਹ ਤਾਂ ਸਭ ਜੱਗ ਜ਼ਾਹਿਰ ਹੈ, ਇਹ 'ਚ ਤਾਂ ਇਹ ਤਾਂ ਕੋਈ ਲੁਕੋ ਵਾਲੀ ਗੱਲ ਹੈ ਨਹੀਂ। ਇਸੇ ਰਿਗਾਰਡਿੰਗ ਅਸੀਂ ਮੇਅਰ ਸਾਹਿਬ ਨੂੰ ਕਿਹਾ, ਮੇਅਰ ਸਾਹਿਬ ਗੁਰੂ ਘਰ ਦਾ ਜਿੱਥੇ ਹੈਗਾ ਉਹਦਾ ਖਾਸ ਧਿਆਨ ਰੱਖਣਾ ਚਾਹੀਦਾ, ਚਾਹੇ ਉੱਥੇ ਕੋਈ ਸਿਸਟਮ ਹਾਰਡ ਵਾਸ਼ਿੰਗ ਸਿਸਟਮ ਲਾਵੇ, ਕੁਝ ਪਾਣੀ ਦੀ ਨਿਕਾਸੀ ਲਈ ਤਾਂ ਕੁਛ ਨਾ ਕੁਛ ਕਰਨਾ ਹੀ ਪੈਣਾ ਆਪਾਂ ਨੂੰ।
ਕੀ ਲੱਗਦਾ ਹੈ ਜੇ ਸੁਪਰ ਸੈਂਸਰ ਮਸ਼ੀਨਾਂ ਲਗਾ ਕੇ ਪਹਿਲਾਂ ਹੀ ਮੁਕੰਮਲ ਤੌਰ ਤੇ ਸਫਾਈ ਕਰਾ ਦਿੱਤੀ ਜਾਂਦੀ, ਫਿਰ ਇਹ ਹਾਲਾਤ ਨਹੀਂ ਬਣਦੇ?
ਬਿਲਕੁਲ ਸਹੀ ਗੱਲ ਹੈ ਤੁਹਾਡੀ, ਜੇ ਸਫਾਈ ਪ੍ਰੋਪਰ ਢੰਗ ਨਾਲ ਹੋਈ ਹੁੰਦੀ ਤੇ ਇਹ ਪਾਣੀ ਨਹੀਂ ਭਰਿਆ ਹੋਣਾ।
ਤੇ ਕਿਤੇ ਨਾ ਕਿਤੇ ਹੁਣ ਵੀ ਸਫਾਈ ਜਦ ਹੋ ਰਹੀ ਹੈ, ਉਸ ਤੋਂ ਬਾਅਦ ਨਿਕਾਸ ਜ਼ਰੂਰ ਹੋ ਰਿਹਾ, ਪਰ ਰਫਤਾਰ ਥੋੜੀ ਜਿਹੀ ਧੀਮੀ ਹੈ, ਕਿਉਂਕਿ ਕੈਪੈਸਿਟੀ ਲੱਗਦਾ ਇਹਨਾਂ ਮੈਨ ਹੋਲਸ ਦੀ ਘੱਟ ਹੈ।
ਜੀ ਦੇਖੋ, ਤੁਸੀਂ ਨਾਲ ਦੇ ਗਲੀਆਂ ਵੀ ਦੇਖੋ, ਉੱਥੇ ਪ੍ਰੋਪਰ ਢੰਗ ਨਾਲ ਮੈਂ ਬਿਲਕੁਲ ਸਫਾਈਆਂ ਕਰਾਈ ਹੋਈਆਂ, ਜੈਟਿੰਗ ਮਸ਼ੀਨਾਂ ਲਾ ਕੇ, ਉੱਥੇ ਇੱਕ ਬੂੰਦ ਵੀ ਨਹੀਂ ਖੜੀ ਹੈ। ਇਹੀ ਹੈ ਰੂਟ, ਇਹੀ ਲਾਈਨ ਹੈ।
ਇਹ ਜ਼ਿਆਦਾ ਨੀਵਾਂ ਪੈਂਦਾ ਏਰੀਆ?
ਹਾਂ, ਨੀਵੇਂ ਕਰਕੇ ਵੀ ਹੈ। ਦੇਖੋ, ਨੀਵੇਂ ਕੱਚੇ ਪਾਣੀ ਖੜਾ ਹੋਣਾ ਹੀ ਹੈ, ਜਿੱਥੇ ਨੀਵਾਂਪਨ ਹੋਣਾ ਪਾਣੀ ਹੋਣਾ ਹੀ ਖੜਾ ਹੋਣਾ।
ਪਿੱਛੇ ਰੇਲਵੇ ਲਾਈਨ ਹੈ, ਰੇਲਵੇ ਲਾਈਨ ਥੱਲੇ ਜਿਹੜਾ ਪੁਲ ਹੈ ਉਹ ਵੀ ਭਰਿਆ ਹੋਇਆ ਪ੍ਰੋਪਰ, ਸ਼ਾਇਦ ਨੀਵਾਂ ਹੈ ਤਾਂ ਹੀ।
ਜੀ ਦੇਖੋ, ਪਹਿਲੇ ਇੱਕ ਵਾਰੀ ਰੇਲਵੇ ਵਾਲਿਆਂ ਨੇ ਨਾ ਇੱਕ ਫਾਟਕ ਆਪਣਾ ਤੋੜ ਕੇ ਨਾ ਉਹ ਪਾਣੀ ਸਾਰਾ ਇੱਧਰ ਆ ਗਿਆ ਸੀਗਾ। ਉਦੋਂ ਫਸਟ ਟਾਈਮ ਸੀਗਾ ਵੀ ਇਹ ਪੂਰਾ ਪ੍ਰੇਮ ਨਗਰ, ਫੀਲਡਗੰਜ, ਇਸਲਾਮਗੰਜ, ਇਹ ਸਾਰੇ ਡੁੱਬ ਚੁੱਕੇ ਸੀਗੇ। ਅੱਜ ਤੋਂ ਨੀਅਰ ਅਬਾਊਟ 2-3 ਸਾਲ ਪਹਿਲੇ ਦੀ ਗੱਲ ਹੈ। ਚਲੋ ਟੈਨਿਓਰ ਮੇਰੀ ਨਹੀਂ ਸੀਗੀ, ਹੈਜ਼ ਆਪਣਾ ਫਰਜ਼ ਬਣਦਾ ਹੈਗਾ ਵੀ ਅੱਗੇ ਜਾ ਕੇ ਕੰਮ ਕਰਾਉਣ ਦਾ। ਇਹ ਨਹੀਂ ਹੁੰਦਾ ਵੀ ਤੁਸੀਂ ਜਿੱਤੇ ਹੋਏ ਆ ਤਾਂ ਤੁਹਾਡਾ ਹੀ ਫਰਜ਼ ਹੈ। ਹਿਊਮਨਿਟੀ ਕਰਕੇ, ਗੁਰੂ ਘਰ ਕਰਕੇ, ਮੰਦਰ ਕਰ ਕਰਕੇ ਜਾਣਾ ਪੈਂਦਾ ਹਰ ਬੰਦੇ ਨੂੰ।
ਤੇ ਕਾਰਨ ਕੀ ਬਣਦਾ ਹੈ ਇਹਨਾਂ ਹਾਲਾਤ ਬਣਨ ਦਾ, ਤੇ ਅੱਗੇ ਵੀ ਕੀ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਹੀ ਹਾਲਾਤ ਰਹਿਣਗੇ?
ਨਹੀਂ, ਦੇਖੋ ਜੀ, ਹੁਣ ਹਾਲਾਤ ਦੇ ਤਾਂ ਅੱਗੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਕਿਉਂਕਿ ਕੁਦਰਤ ਤੋਂ ਲੜ ਨਹੀਂ ਸਕਦੇ ਬਾਰਿਸ਼ ਤੋਂ।
ਪਰ ਅਸੀਂ ਤਿਆਰੀਆਂ ਤਾਂ ਖਿੱਚ ਸਕਦੇ ਹਾਂ।
ਇਹ ਮੈਂ ਤੁਹਾਨੂੰ ਪਹਿਲੇ ਵੀ ਕਹਿ ਚੁੱਕਿਆ, ਮਾਨਸੂਨ ਆਉਣ ਤੋਂ ਪਹਿਲੇ ਨਾ ਪੰਜ ਪੰਜ ਬੰਦੇ ਦਿੱਤੇ ਹੁੰਦੇ ਸੀਗੇ, 6-6 ਮਹੀਨੇ ਦੀ ਅਪਰੂਵਲ ਮਿਲਦੀ ਹੁੰਦੀ ਸੀ, ਹਰ ਵਾਰੀ ਲੈਂਦੇ ਹੁੰਦੇ ਸੀ। ਇਸ ਵਾਰ ਉਹ ਹੀ ਨਹੀਂ ਦਿੱਤੇ ਸਾਨੂੰ। ਜਾਂ ਉਹ ਬੰਦੇ ਹੁੰਦੇ ਨਾ ਸਾਡੇ ਕੋਲ ਤੇ ਇਹ ਹੋਣਾ ਹੀ ਨਹੀਂ ਸੀਗਾ, ਪਾਣੀ ਭਰਦਾ ਹੀ ਨਹੀਂ ਸੀਗਾ।
ਸੋ ਕਿਤੇ ਨਾ ਕਿਤੇ ਤਿਆਰੀਆਂ ਦੇ ਵਿੱਚ ਕਮੀ ਨਜ਼ਰ ਆ ਰਹੀ ਹੈ, ਪਰ ਉੱਥੇ ਹੀ ਜਿਹੜੇ ਕਰਮਚਾਰੀ ਨੇ ਆਪਣਾ ਪ੍ਰੋਪਰ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਪਾਣੀ ਜਿਹੜਾ ਹੈ ਹੁਣ ਜਿਹੜਾ ਖੜਾ ਪਾਣੀ ਸੀਗਾ ਉਹ ਲੰਘਦਾ ਹੋਇਆ ਨਜ਼ਰ ਆ ਰਿਹਾ, ਨਿਕਾਸ ਹੋ ਰਿਹਾ ਪਾਣੀ ਦਾ ਮੁਕੰਮਲ। ਤੇ ਜਿਹੜੇ ਬਸ ਆਹੀ ਕਵਾਂਗੇ, ਜਿਹੜੇ ਮੈਨ ਹੋਲਸ ਭਰਦੇ ਨੇ, ਆਪਣੀ ਵੀ ਥੋੜੀ ਜਿਹੀ ਕਮੀ ਹੈ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹੜੇ ਸਾਡੇ ਘਰ ਦੇ ਬਾਹਰ ਜਿਹੜੇ ਡਰੇਨੇਜ ਸਿਸਟਮ ਨੇ, ਜਿੱਥੇ ਪੰਨੀਆਂ ਜਾਂ ਗੰਦਗੀ ਦੇ ਨਾਲ ਜਿਹੜੇ ਆ ਪ੍ਰੋਪਰ ਜਿਹੜੀ ਜਾਲੀਆਂ ਬਲੌਕ ਹੋ ਜਾਂਦੀਆਂ ਨੇ, ਅਸੀਂ ਆਪ ਆਪਣੇ ਘਰ ਦੇ ਬਾਹਰ ਜਿਹੜੀ ਸਫਾਈਆਂ ਕਰੀਏ ਤਾਂ ਕਿ ਜਿਹੜਾ ਹੈ ਜਦ ਬਰਸਾਤਾਂ ਦੇ ਸੀਜ਼ਨ ਦੇ ਵਿੱਚ ਮੀਂਹ ਜਦ ਪੈਂਦਾ ਹੈ ਤੇ ਉਹ ਜਿਹੜੀਆਂ ਜਾਲੀਆਂ ਬਲੌਕ ਹੋ ਕੇ ਪਾਣੀ ਖੜਾਉਣ ਦਾ ਜਿਹੜਾ ਰੀਜ਼ਨ ਬਣਦੀਆਂ ਨੇ, ਉਹ ਕਿਤੇ ਨਾ ਕਿਤੇ ਨਾ ਬਣਨ। ਤੇ ਜਿਹੜੇ ਕਰਮਚਾਰੀ ਲੱਗੇ ਹੋਏ ਨੇ ਉਹਨਾਂ ਦੀ ਅਸੀਂ ਸ਼ਲਾਘਾ ਕਰਦੇ ਹਾਂ ਕਿ ਇਸ ਬਰਸਾਤਾਂ ਦੇ ਮੌਸਮ ਦੇ ਵਿੱਚ ਵੀ ਆਪਣੀ ਤਨਦੇਹੀ ਦੇ ਨਾਲ ਜਿਹੜੀ ਆਪਣੀ ਡਿਊਟੀ ਨਿਭਾ ਰਹੇ ਨੇ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ, ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।